ਲੋ ਜੀ, ਇੱਕ ਤਾਜ਼ਾ ਤਾਜ਼ਾ ਖਬਰ ਸਾਹਮਣੇ ਆਈ ਹੈ, ਜਿੱਥੇ ਤ੍ਰਿਵੇਣੀ ਚੌਂਕ ਪਟਿਆਲਾ ਦੇ ਵਿੱਚ ਸਿਲਿੰਡਰ ਬਲਾਸਟ ਹੋ ਜਾਂਦਾ ਹੈ ਤੇ ਇੱਕ ਢਾਬੇ ਦੇ ਉੱਤੇ ਇਹ ਦੋਨੇ ਮਾਲਕ ਤੀਵੀਂ ਇੱਕ ਢਾਬਾ ਚਲਾ ਰਹੇ ਸਨ, ਜਿੱਥੇ ਬਲਾਸਟ ਹੋ ਜਾਂਦਾ ਹੈ ਤੇ ਬਲਾਸਟ ਦੀ ਜਿਹੜੀ ਇੱਥੇ ਤੱਕ ਹੋ ਜਾਂਦਾ, ਰਿਹਾਇਸ਼ੀ ਇਲਾਕਾ ਦੱਸਿਆ ਜਾ ਰਿਹਾ ਹੈ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਅੱਗ ਇੰਨੀ ਜ਼ਿਆਦਾ ਜ਼ਬਰਦਸਤ, ਇੰਨੀ ਭਿਆਨਕ ਰੂਪ ਲੈ ਚੁੱਕੀ ਹੈ ਤੇ ਲੰਬੀਆਂ ਲੰਬੀਆਂ ਲਾਟਾਂ ਜਿਹੜੀਆਂ ਅੱਗ ਦੀਆਂ ਉਹ ਤੁਸੀਂ ਵੇਖ ਸਕਦੇ ਹੋ। ਪਰ ਇੱਕ ਬਹੁਤ ਹੀ ਅੱਛਾ ਰਿਹਾ ਕਿ ਕਿਸੇ ਦੇ ਖਤਾ ਖਤ ਹੋਣ ਦੀ ਕੋਈ ਖਬਰ ਨਹੀਂ ਹੈ। ਉੱਥੇ ਹੀ ਨਾਲ ਲੱਗਦੀ ਜਿਹੜੀਆਂ ਇੱਕ ਨਹੀਂ, ਦੋ ਨਹੀਂ, ਤਿੰਨ ਗੱਡੀਆਂ ਨੇ ਆ ਕੇ ਮੁਸ਼ੱਕਤ ਕਰਕੇ ਉਹਨਾਂ ਨੇ ਆ ਕੇ ਇਸ ਅੱਗ ਨੂੰ ਬੁਝਾਇਆ, ਇਸ ਤੇ ਕਾਬੂ ਪਾਇਆ ਤੇ ਤਾਂ ਕਿਤੇ ਜਾ ਕੇ ਰਿਹਾਇਸ਼ੀ ਇਲਾਕਿਆਂ ਦੇ ਸਾਹ ਵਿੱਚ ਸਾਹ ਆਇਆ, ਨਹੀਂ ਤੇ ਬਹੁਤ ਵੱਡਾ ਹਾਦਸਾ ਜਿਹੜਾ ਹੈ ਉਹ ਹੋ ਸਕਦਾ ਸੀ। ਇੱਕ ਬਲਾਸਟ ਜਿਹੜਾ ਹੈਗਾ, ਇਹ ਸਬਜ਼ੀ ਤਿਆਰ ਕਰਨ ਲੱਗੇ ਹੋਏ ਸੀ। ਤੁਸੀਂ ਵੇਖ ਸਕਦੇ ਹੋ, ਐਸਾ ਸਬਜ਼ੀ ਤਿਆਰ ਕਰਨ ਵਿੱਚ ਜਨਾਨੀ ਦਾ ਕਹਿਣਾ ਹੈ ਕਿ ਇੱਕ ਵਾਰੀ ਵੀ ਸਾਨੂੰ ਪਤਾ ਨਹੀਂ ਲੱਗਿਆ, ਉਦੋਂ ਹੀ ਪਤਾ ਲੱਗਿਆ ਜਦੋਂ ਇੱਕੋ ਵਾਰੀ ਅੱਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਫੈਲ ਗਈ। ਤੁਸੀਂ ਵੇਖ ਸਕਦੇ ਹੋ, ਭਾਰੀ ਮੁਸ਼ੱਕਤ ਤੋਂ ਬਾਅਦ ਕਿਤੇ ਜਾ ਕੇ ਅੱਗ ਤੇ ਪਾ- ਕਾਬੂ ਪਾਇਆ ਗਿਆ। ਤੁਸੀਂ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਅ, ਉਹਨਾਂ ਦੇ ਮੂੰਹੋਂ ਜ਼ੁਬਾਨੀ ਸੁਣਦੇ ਹਾਂ ਕਿ ਹੋਇਆ ਕੀ ਸੀ।
ये सब्जी तो बनी रही थी नीचे।
अच्छा जी।
हाँ जी, पता ही नहीं लगा, एकदम से मैं बाहर निकल आई हूँ, वो ज़्यादा बढ़ ना ना, पता ही नहीं चला, एकदम से आग बढ़ गई है।
कारण आपको कुछ पता नहीं चला क्या कारण रहा? तो आप एकदम बाहर आए?
मैं बाहर आई हूँ, उससे कहा दूसरे से मैं कि देखना जरा, वो एकदम बढ़ गया, वो सिलेंडर को भी देखने गया देना तो और ज़्यादा बढ़ गई आग।
हाँ। आप रोटी बना रहे थे उस टाइम?
मैं सब्जियां बना रही थी।
अच्छा जी, आग एकदम बढ़ गई?
हाँ जी, हाँ जी।
और कौन था दुकान में?
कोई नहीं था, मैं कल्ली थी, वो एक बाहर बैठा हुआ था, दो जने रहते हैं ना हम।
अच्छा जी।
वो बाहर बैठा था, मैं अंदर खाना बना।
फिर आपने बाजार वालों को बुलाया?
हाँ, ये सारों ने बुलाया कि वो उनको फ़ोन कर दो पानी कि वो आ जाएगी मोटर।
सर, ये ढाबा ये सामने में चलता है, मैं और भाई चलाते हैं। और मैं घर पे गया था कपड़ा चेंज करने, भाई भी नहीं थे। वो हमारा जो हेल्पर होता वो खाना बनाने वाली वो कर रहे थे, उसका फ़ोन आया, भैया आग लगी। तो मैं बाकी मैं पूछा हुआ क्या, तो बताएगा कि भैया सिलेंडर में आग लगी। तो मैं पानी डालूँ, सिलेंडर भी फट गया। फिर मैंने तुरंत फ़ोन किया, हालांकि विद इन टेन मिनट के अंदर आ गए थे बेचारे ये लोग जो है। तो मतलब नुकसान तो काफ़ी हुआ। अब देखते हैं उसके बाद क्या हुआ, कैसे क्या हुआ।
आग लगने का कारण क्या रहा? उस टाइम बंदा था कोई अंदर?
वो जो खाना बना रहा बाहर, बंदा बाहर बैठा था, वो जो अंदर अंदर बाहर बैठा था, अंदर वो खाना बना रही होगी। I think मैं था था नहीं यहाँ पे जो।
अच्छा, आपका मालिक आप ही हो?
हाँ, समझ लो, मुझे ही समझ लो, कोई दिक्कत।
तो क्या कारण क्या रहा आग लगने का, कुछ पता चला?
भैया, मैं तो अभी आया हूँ, दो मिनट आग बुझा लो, फिर आप मेरे से पूछ लो, सारा बता दूंगा। दो मिनट का टाइम दे दो, आग बुझा लो।
ਢਾਬਾ ਹੈ ਜੀ ਇਹ ਰੋਟੀ ਦਾ।
ਅੱਛਾ ਜੀ।
ਤ੍ਰਿਵੇਣੀ ਚੌਂਕ।
ਕੀ ਹੋਇਆ ਕੀ ਸੀਗਾ?
ਤੇ ਮੈਨੂੰ ਲੱਗਦਾ ਅੰਦਰ ਨਾ ਰੋਟੀ ਪਕਾ ਰਹੇ ਸੀ, ਇਹਨਾਂ ਦਾ ਫਰਿੱਜ ਪਿਆ ਸੀ, ਉਹ ਫਰਿੱਜ ਫਟਿਆ ਜ਼ਿਆਦਾ। ਬਾਕੀ ਤਾਂ ਦੇਖਦੇ ਹਾਂ, ਸਿਲੰਡਰ ਵੀ ਫਟ ਗਿਆ ਉਸ ਤੋਂ ਬਾਅਦ ਜਦੋਂ ਅੱਗ ਲੱਗੀ ਇੱਕਦਮ।
ਤੇ ਕੀ ਕਿੰਨਾ ਕੁ ਨੁਕਸਾਨ ਲੱਗਦਾ?
ਸਾਰੀ ਫੁੱਕ ਗਈ ਜੀ ਸਾਰੀ।
ਤੇ ਕੀ ਢਾਬੇ ਦੇ ਢਾਬਾ?
ਢਾਬਾ, ਹਾਂਜੀ, ਰੋਟੀ ਵਾਸਤੇ ਢਾਬਾ।
ਤੇ ਬਾਕੀ ਸਾਰੀ ਮਾਰਕੀਟ ਜਿਹੜੀ ਹੈ ਸਾਰੀ ਅਹ, ਰੋਟੀ ਦੇ ਢਾਬੇ ਵਗੈਰਾ ਦੀ?
ਦੋ ਤਿੰਨ ਦੁਕਾਨਾਂ ਹੋਰ ਵੀ ਹੈਗੀਆਂ ਢਾਬੇ ਦੀਆਂ, ਨਾਲੇ ਘੀ ਦੀ ਦੁਕਾਨ ਆ, ਬਾਕੀ ਸਾਰਾ ਬਚਾਅ ਹੋ ਗਿਆ।
ਤੇ ਕੀ ਅੱਗ ਲੱਗੀ ਤੇ ਮੌਕੇ ਤੇ ਫਿਰ ਫਾਇਰ ਬ੍ਰਿਗੇਡ ਵਗੈਰਾ ਪਹੁੰਚ ਗਈ ਸੀ?
ਹਾਂਜੀ ਹਾਂਜੀ, ਆ ਗਏ ਸੀ, ਪੰਜ ਪੰਜ ਸੱਤ ਮਿੰਟ ਬਾਅਦ ਹੀ ਆ ਗਏ ਸੀ।
ਸਰ, ਇਹ ਨੱਜਾ ਸਵੀਟ ਤੋਂ ਤਰਵਿਆ ਆਪਾਂ ਸਤਨਾਮ ਦਾ ਮੰਦਿਰ ਜਾਣਾ ਹੈ, ਪੁਰੀ ਰੋਡ ਹੈ। ਇੱਥੇ ਇੱਕ ਢਾਬਾ ਸੀਗਾ, ਲਾਲੇ ਦਾ ਢਾਬਾ, ਜਿਸ ਦੇ ਵਿੱਚ ਸਾਨੂੰ ਸੂਚਨਾ ਮਿਲੀ ਕਿ ਸਵਾ ਕੁ ਛੇ ਵਜੇ ਅਸੀਂ ਤੁਰੰਤ ਆਪਣੇ ਫ- ਟੀਮਾਂ ਸ਼੍ਰੀ ਅਰਵਿੰਦਰ ਸਿੰਘ ਸਫਰ ਅਫਸਰ ਦੀ ਨਿਗਰਾਨੀ 'ਚ ਰਵਾਨਾ ਕੀਤੀਆਂ ਤੇ ਸਾਡੀਆਂ ਟੀਮਾਂ ਨੇ ਆ ਕੇ ਮੌਕੇ ਤੇ ਅੱਗ ਤੇ ਕਾਬੂ ਕਰਤਾ।
ਇਹ ਕਿਸ ਚੀਜ਼ ਦੀ?
ਸਰ, ਢਾਬੇ ਆ ਅ, ਸਾਰੇ ਪੰਜ ਛੇ ਢਾਬੇ ਹੀ ਆ ਜੀ, ਉਰੇ ਲਾਈਨ 'ਚ ਹੀ ਢਾਬੇ ਆ ਤੇ ਇਹਨਾਂ ਕੋਲ ਐਕਸ- ਸਿਲੰਡਰ ਕਾਫੀ ਜ਼ਿਆਦਾ ਮਾਤਰਾ ਸੀਗੇ, ਜਿਹਨਾਂ ਵਿੱਚ ਇੱਕ ਬਲਾਸਟ ਵੀ ਹੋਇਆ ਤੇ ਇੱਕ ਲੀਕੇਜ ਕਾਫੀ ਹੋਈ ਸੀਗੀ, ਉਸ ਕਰਕੇ ਅੱਗ ਵੈ- ਵੱਧ ਗਈ।
ਸਿਲੰਡਰ ਕਿਹੜੇ ਦੁਕਾਨਾਂ ਵਾਲੇ ਕਿ ਘਰ ਵਾਲਿਆਂ ਕੋਲ?
ਸਰ, ਇਹ ਹਾਲੇ ਦੇਖ ਰਹੇ ਹਾਂ ਅਸੀਂ, ਸਿਲੰਡਰ ਦੁਕਾਨਾਂ ਵਾਲੇ ਕਿ ਘਰ ਵਾਲੇ ਆ, ਬਾਅਦ ਚ ਦੇਖਦੇ ਹਾਂ। ਸਰ, ਹੁਣ ਦੇਖਾਂਗਾ ਨਹੀਂ, ਮੈਂ ਹਾਲੇ ਦੇਖੇ ਨਹੀਂ ਜੀ।
ਤੇ ਕੋਈ ਕਿਸ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਜੀ?
ਸਰ, ਨੁਕਸਾਨ ਦੀ ਗੱਲ ਇਸ ਤਰ੍ਹਾਂ, ਨੁਕਸਾਨ ਤਾਂ ਢਾਬੇ ਦੀ ਸਾਰੀ ਅੱਗ ਲੱਗ ਗਈ ਹੈ।
ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਸ ਤਰ੍ਹਾਂ ਦਾ ਨਾਲ ਪੂਰਾ ਚੱਲਦਾ ਬਾਜ਼ਾਰ ਹੈ?
ਠੀਕ ਹੈ। ਹਾਂ, ਚੱਲਦਾ ਬਾਜ਼ਾਰ ਹੈ ਸਰ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਕਿਉਂਕਿ ਢਾਬੇ ਵਾਲੇ ਫਿਲਹਾਲ ਬੰਦ ਸੀਗੇ ਮੇਰੇ ਖਿਆਲ 'ਚ ਜ- ਦੇਖਣ ਚ ਆ ਰਿਹਾ ਤਾਂ ਇਸ ਕਰਕੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਿਹੜਾ ਫਾਇਰ ਦਾ ਇੱਕ ਸਿਸਟਮ ਬਣਿਆ ਹੁੰਦਾ ਕਿ ਇਹ ਢਾਬਿਆਂ ਦੇ ਫਾਇਰ ਦਾ ਸਿਸਟਮ ਲਿੱਤਾ ਹੋਇਆ ਜੀ?
ਸਰ, ਨਹੀਂ ਸਰ, ਨਹੀਂ ਸਰ।
ਤੇ ਕਮਰਸ਼ੀਅਲ ਸਿਲੰਡਰ ਇਸਤੇਮਾਲ ਕਰਦੇ ਆ, ਘਰੇਲੂ ਸਿਲੰਡਰ ਇਸਤੇਮਾਲ ਕਰਦੇ?
ਸਰ, ਇਸ ਬਾਰੇ ਦੇਖਾਂਗੇ, ਚੈਕਿੰਗ ਕਰਾਂਗੇ। ਹਾਲੇ ਅਸੀਂ ਚੈਕਿੰਗ ਨਹੀਂ, ਅਸੀਂ ਅੱਗ ਬੁਝਾ ਰਹੇ ਹਾਂ ਤੇ ਉਸ ਤੋਂ ਬਾਅਦ।
ਤੇ ਸਿਲੰਡਰ ਫਟਣ ਦੀ ਵੀ ਸੂਚਨਾ ਆਈ ਹੈ?
ਸਰ, ਸਿਲੰਡਰ ਫਟਿਆ ਜੀ।